ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਬੂਵਾਲ ਦੀ ਸੱਥ 'ਚ। ਇਹ ਦੇਖੋ ਰੌਣਕ ਸੱਥਾਂ ਦੀ, ਖੂਬ ਇੰਜੋਏ ਕਰਦੇ ਨੇ ਆਪਣਿਆਂ ਦੇ ਨਾਲ।
ਹੋ ਗਏ ਤਾਂ ਮਾਫ ਕਰ ਦਿਓ ਬਾਪੂ, ਕੋਈ ਨਾ। ਅਸੀਂ ਤਾਂ ਚਾਹੁੰਦੇ ਕਿ ਸਾਡੇ ਬਜ਼ੁਰਗਾਂ ਦੇ ਬਾਰੇ ਲੋਕਾਂ ਨੂੰ ਪਤਾ ਲੱਗੇ ਕਿ ਲੋਕੀ ਤਾਂ ਫੋਨ 'ਚ ਵੜੇ ਹੋਏ ਆ, ਲੇਕਿਨ ਅਸੀਂ ਚਾਹੁੰਦੇ ਹਾਂ ਸਾਡੇ ਬਜ਼ੁਰਗਾਂ ਬਾਰੇ, ਸਾਡੇ ਇੱਥੋਂ ਦੀ ਜਵਾਨੀ ਬਾਰੇ ਲੋਕਾਂ ਨੂੰ ਅ, ਜਾਗਰੂਕਤਾ ਹੋਵੇ।
ਹਾਂਜੀ।
ਸੋ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਹੈ, ਤੁਸੀਂ ਵਿਆਹੇ ਹੋਏ ਹੋ?
ਬਿਲਕੁਲ ਜੀ, ਪੋਤੇ ਵਾਲਾ ਮੈਂ ਤਾਂ।
ਆਈ ਕਾਫੀ ਮੇਨਟੇਨ ਮੇਨਟੇਨੈਂਸ। ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਸੀ ਕਿੰਨੇ ਬਰਾਤੀ ਆਏ ਸੀ?
ਉਦੋਂ ਤਾਂ ਜੀ ਥੋੜਾ ਖੜਕੂਵਾਦ ਦਾ ਜ਼ੋਰ ਚੱਲਦਾ ਸੀਗਾ, ਗਿਆਰਾਂ ਗਿਆਰਾਂ ਵਿਆਹਤੇ ਸੀਗੇ।
ਤੇ ਵਿੱਚੋਂ ਸੋਫੀ ਕਿੰਨੇ ਸੀ?
ਅਹ ਨਹੀਂ ਹੈ ਤਾਂ ਉਦੋਂ ਸੋਫੀ ਸੀ ਜ਼ਿਆਦਾ, ਥੋੜਾ ਦਹਿਸ਼ਤ ਦਾ ਸੀਗਾ ਪਿੰਡ, ਬਾਕੀ ਥੋੜੀ ਪਾਰਟੀ ਬੂਟੀ ਕਰ ਲੈਂਦੇ ਹਾਂਜੀ।
ਕਰ ਲਏ ਸੀ। ਤੇ ਖਿਲਰੇ ਕਿੰਨੇ ਸੀ ਪੀ ਕੇ?
ਉਹ ਤਾਂ ਜੀ ਤੁਹਾਨੂੰ ਪਤਾ ਹੀ ਹੈ, ਪਿੰਡਾਂ ਦੇ ਵਿੱਚ ਤਾਂ ਹੋ ਹੀ ਜਾਂਦਾ, ਚੱਕ ਚੁੱਕ ਕੇ ਲੈ ਕੇ ਆਉਣਾ ਪੈਂਦਾ। ਉਦੋਂ ਟਰਾਲੀਆਂ ਟਰੂਲੀਆਂ ਤੇ ਲੈ ਕੇ ਆਉਂਦੇ ਹੁੰਦੇ ਸੀਗੇ ਬੰਦਿਆਂ ਨੂੰ। ਹਾਂਜੀ ਹਾਂਜੀ।
ਕਹਿੰਦੇ ਟਰੋਲੀਆਂ ਤੇ ਲੈ ਕੇ ਆਉਂਦੇ ਸੀ।
ਹਾਂਜੀ।
ਅੱਛਾ ਬਾਪੂ, ਬੇਬੇ ਜੀ ਹੈਗੇ ਘਰੇ?
ਨਹੀਂ, ਖਤਮ।
ਅੱਛਾ, ਤੁਸੀਂ ਇਕੱਲੇ ਹੋ, ਮਤਲਬ ਬੱਚੇ, ਘਰ ਪਰਿਵਾਰ ਹੈਗਾ ਆਪਣਾ? ਅੱਛਾ ਠੀਕ ਹੈ। ਬਾਪੂ, ਬੰਦੇ ਨੂੰ ਅਕਲ ਕਿਵੇਂ ਆਉਂਦੀ ਹੈ?
ਅਗਰ ਆਈ ਜਾਂਦੀ ਆ ਭਾਈ, ਜਦ ਜਵਾਨੀ ਵੇਲੇ ਆਪਣੇ ਸਿਰ ਪੈਂਦੀ ਆ ਉਦੋਂ ਅਕਲ ਆਉਂਦੀ ਆ।
ਹਾਂ। ਅੱਛਾ, ਤੇ ਜਿਹੜੇ ਲੋਕੀ ਕਹਿੰਦੇ ਖਰੋਟ ਖਾਓ, ਬਦਾਮ ਖਾਓ ਤੇ ਨਿਊਜ਼ੇ ਖਾਓ, ਉਹਨਾਂ ਨੂੰ ਫਿਰ ਕੀ ਕਹਿਣਾ ਚਾਹੋਗੇ?
ਉਹ ਖਾਈ ਜਾਣਾ, ਸਾਨੂੰ ਕੀ ਮਤਲਬ ਆ, ਸਾਨੂੰ ਕੋਈ ਮਤਲਬ ਨਹੀਂ।
ਨਹੀਂ ਤੇ ਫਿਰ ਮਤਲਬ ਅਕਲ ਆਉਂਦੀ ਕਿੱਦਾਂ ਹੈ?
ਅਕਲ ਆਈ ਜਾਂਦੀ ਆ ਦੇਖਦਿਆਂ ਨੂੰ।
ਅੱਛਾ, ਤੇ ਕਿਆ ਬਾਤ ਹੈ, ਕਿਆ ਬਾਤ ਹੈ।
ਦੁਨੀਆ ਦੇਖ ਕੇ।
ਚਲੋ ਮ- ਮੈਨੂੰ ਤੁਸੀਂ
ਬਾਈ ਜੀ ਪਚਾਨਵੇਂ ਸਾਲ ਦੇ ਆ ਜੀ।
ਬਾਪੂ ਜੀ, ਮੈਂ ਚਾਹੁੰਦੀ ਹਾਂ ਤੁਸੀਂ ਰਿਕਾਰਡ ਕਾਇਮ ਕਰੋ, ਤੁਸੀਂ ਇੱਕ ਸੌ ਸੌ ਤੋਂ ਵੀ ਉੱਪਰ ਜਿਓ।
ਹਾਂਜੀ।
ਬਾਪੂ, ਮੈਨੂੰ ਇਹ ਦੱਸੋ ਕਾਇਮ ਕਿਵੇਂ ਰਹਿੰਦੇ ਹੋ?
ਕਾਇਮ ਬਸ ਠੀਕ ਹੈ, ਪੂਰੇ ਕਾਇਮ ਰਹੀਦਾ ਜੀ।
ਹਾਂ ਹਾਂ, ਸਿਹਤ ਦਾ ਰਾਜ ਦੱਸੋ ਨਾ, ਕਾਇਮ ਕਿਵੇਂ ਰਹਿੰਦੇ ਹੋ?
ਬਸ ਚੰਗਾ ਖਾਈ ਪੀਦਾ, ਬਸ ਉਸ ਤਰ੍ਹਾਂ ਹੀ, ਹੋਰ ਕੋਈ ਗੱਲਬਾਤ ਨਹੀਂ ਜੀ।
ਨਹੀਂ ਤੇ ਕੋਈ ਦੂਜੀ ਚੀਜ਼ ਵੀ?
ਨਹੀਂ, ਕੋਈ ਨਸ਼ਾ ਨਹੀਂ।
ਨਹੀਂ ਨਹੀਂ ਨਹੀਂ।
ਕਿਆ ਬਾਤ ਹੈ, ਨਸ਼ਾ ਮੁਕਤ।
ਬਿਲਕੁਲ।
ਅੱਬੂਵਾਲ ਦੇ ਬਜ਼ੁਰਗ ਨਸ਼ਾ ਮੁਕਤ ਨੇ ਤਾਂ ਜਵਾਨੀ ਵੀ ਨਸ਼ਾ ਮੁਕਤ ਹੈ, ਇਹ ਮੈਂ ਲਿਖ ਕੇ ਦੇ ਸਕਦੀ ਤੁਹਾਨੂੰ ਫਿਰ, ਕਿਉਂਕਿ ਬਜ਼ੁਰਗਾਂ ਨੂੰ ਦੇਖ ਕੇ ਬੱਚੇ ਸਿੱਖਦੇ ਆ।
ਹਾਂਜੀ।
ਜੇ ਸਾਡੇ ਬਜ਼ੁਰਗ ਨਸ਼ਾ ਮੁਕਤ ਨੇ ਤਾਂ ਪੱਕੀ ਗੱਲ ਹੈ ਜਵਾਨੀ ਵੀ ਨਸ਼ਾ ਮੁਕਤ ਹੋਊਗੀ। ਤੇ ਬਾਪੂ, ਤੁਸੀਂ ਵਿਆਹੇ ਹੋਏ ਹੋ?
ਹੋਏ ਆਏ ਹੈ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹੋ ਗਏ ਸੱਤਰ ਕੁ ਸਾਲ, ਪਝੱਤਰ ਸਾਲ ਹੀ ਹੋ ਗਏ ਹੋਣਗੇ।
ਤੇ ਬਾਪੂ, ਇੰਨੀ ਲੰਬੀ ਵਧੀਆ ਮੈਰਿਡ ਲਾਈਫ ਦਾ ਕੀ ਰਾਜ ਹੈ? ਕਿਉਂਕਿ ਲੋਕ ਤਾਂ ਦੋ ਸਾਲ ਚਾਰ ਸਾਲ ਬਾਅਦ ਹੀ ਅੱਜ ਕੱਲ੍ਹ ਆਪਾਂ ਇੱਕ ਦੂਜੇ ਨੂੰ ਛੱਡ ਦਿੰਦੇ।
ਨਹੀਂ, ਠੀਕ ਹੈ, ਬਸ ਚੱਲੀ ਜਾਂਦਾ ਹੈ।
ਬੇਬੇ ਹੈਗੇ?
ਹੈਂ, ਬੇਬੇ ਇੱਕ ਹੈਗੀ ਆ, ਇੱਕ ਮਰ ਗਈ।
ਨਹੀਂ, ਕਿਹੜੇ ਹੈਗੇ? ਦੋ ਨੇ ਇਹਨਾਂ ਦੀਆਂ?
ਦੋ ਮੈਰਿਜ ਸੀਗੇ। ਤੁਹਾਡੇ ਪਾਪਾ ਨੂੰ ਮੈਂ ਮਿਲਿਆ ਹੋਇਆ ਫਰੀਦਕੋਟ।
ਅੱਛਾ। ਅੱਛਾ, ਕਿਆ ਬਾਤ ਹੈ। ਅੱਛਾ, ਤੇ ਦੋ ਬ- ਹੁਣ ਜਿਹੜੇ ਅ, ਸਭ ਤੋਂ ਜ਼ਿਆਦਾ ਜੀ ਘਰ ਚ ਕਿਹਦੀ ਚੱਲਦੀ ਹੈ, ਤੁਹਾਡੀ ਕਿ ਬ- ਬੇਬੇ ਦੀ? ਸੱਚੀ ਦੱਸਣਾ ਬਾਪੂ, ਦੇਖੋ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਝੂਠ ਨਹੀਂ ਮਾਰਨਾ ਬਾਪੂ, ਪਤਾ ਮੈਨੂੰ
ਬਿਲਕੁਲ।
ਮੈਂ ਮੈਂ ਤੈਨੂੰ ਮੈਂ ਤੈਨੂੰ ਸੱਚੀ ਦੱਸਾਂ, ਜਿਹੜੀ ਹੁਣ ਬੇਬੇ ਹੈ ਉਹ ਮੇਰੇ ਤੋਂ ਅੱਡ ਰਹਿੰਦੀ ਹੈ।
ਦੱਸ ਦੇਣਾ ਤੁਹਾਡੇ ਗਵਾਂਢੀਆਂ ਨੇ। ਹਾਂ। ਹਾਂ। ਅੱਛਾ।
ਮੈਂ ਅੱਡ ਰਹਿਣਾ।
ਠੀਕ ਹੈ।
ਮੈਂ ਪਹਿਲੇ ਮੁੰਡਿਆਂ ਕੋਲੇ ਆ।
ਠੀਕ ਹੈ।
ਉਹ ਆਪਦੇ ਮੁੰਡੇ ਕੋਲੇ ਆ।
ਅੱਛਾ, ਠੀਕ ਹੈ।
ਹਾਂ।
ਤੇ ਮਤਲਬ ਫਿਰ ਇਹ ਅਲੱਗ ਹੋਣ ਦਾ ਕਾਰਨ ਕੀ ਸੀ?
ਅਲੱਗ ਉਹਨਾਂ ਕੀ, ਬਸ ਜੋ ਅੱਡੋ ਅੱਡੀ ਹੋ ਗਏ ਬਸ ਫਿਰ।
ਪਰ ਇਹਦਾ ਮਤਲਬ ਬ- ਬੇਬੇ ਲੜਦੀ ਸੀ?
ਬੇਬੇ ਲੜਾਈ ਬੇਬੇ।
ਦੋਨਾਂ ਮੁੰਡਿਆਂ ਸੀਗਾ ਜੀ, ਉਹ ਕਹਿੰਦੇ ਸਾਡੇ ਕੋਲ ਬਾਪੂ ਰਹੇ, ਉਹਦੇ ਕੋਲੇ ਬੇਬੇ ਰਹੇ।
ਅੱਛਾ।
ਬਸ, ਹਾਂਜੀ।
ਅੱਛਾ ਅੱਛਾ, ਚਲੋ ਬਹੁਤ ਵਧੀਆ ਗੱਲ ਹੈ ਬਾਪੂ, ਇਦਾਂ ਹੀ ਜਿਉਂਦੇ ਵਸਦੇ ਰਹੋ।
ਬਸ ਦੇਖ, ਠੀਕ ਹੈ ਜੀ।
ਅੱਛਾ, ਠੀਕ ਹੈ।